ਤਰ੍ਹਾਂ ਇਲੈਕਸ਼ਨ ਹੋਈ ਆ, ਬੜੀ ਅੱਛੀ ਤਰ੍ਹਾਂ ਹੋਈ ਆ। Lot of people have come to cast their vote. ਕੋਈ ਅਬਸਟਰਕਸ਼ਨ ਨਹੀਂ ਹੋਈ, ਕੋਈ ਇਨਸੀਡੈਂਟ ਨਹੀਂ ਹੋਇਆ। ਪੰਜਾਬ ਦੀ ਵੈਸੇ ਵੀ ਟ੍ਰੈਡੀਸ਼ਨ ਹੈ ਕਿ ਜਿਹੜੀਆਂ ਇਲੈਕਸ਼ਨਸ ਹੈ ਬੜੀਆਂ ਪੀਸਫੁਲੀ ਹੋਈਆਂ ਤੇ God has been very kind. ਅੱਜ ਵੀ ਬਹੁਤ ਅੱਛੀ ਨਿਕਲ ਗਿਆ ਤੇ ਸਾਰਾ ਠੀਕ ਠਾਕ ਹੋ ਗਿਆ।
ਸਰ, ਓਵਰਆਲ ਹਲਕੇ ਦੀ ਗੱਲ ਕੀਤੀ ਜਾਵੇ, ਕਿਉਂਕਿ ਮਾਨਸਾ ਵੀ ਤੁਸੀਂ ਦੇਖੋ, ਮਾਨਸਾ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਮਾਨਸਾ ਬਿਲਕੁਲ ਠੀਕ ਹੈ, ਰਾਦਰ 1-2% ਜਿਹੜੀ ਹੈਗੀ ਆ VOTING ਉੱਥੇ ਜ਼ਿਆਦਾ ਆ ਬਠਿੰਡੇ ਨਾਲੋਂ ਤੇ ਉੱਥੇ ਬਿਲਕੁਲ ਪੀਸਫੁਲੀ ਰਿਹਾ, ਕੋਈ ਪ੍ਰੋਬਲਮ ਨਹੀਂ ਹੈ।
ਜੇਕਰ ਅਮਨ ਅਤੇ ਕਾਨੂੰਨ ਦੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਕਿੰਨੀਆਂ ਕੰਪਨੀਆਂ ਤੁਸੀਂ ਡਿਪਲੋਏ ਕੀਤੀਆਂ ਸੀ ਅੱਜ, ਅਮਨ ਅਮਾਨ ਜਿਹੜਾ ਰਹੇਗਾ?
ਬੇਸਿਕਲੀ ਨਾ ਨੰਬਰ ਅਸੀਂ ਸ਼ੇਅਰ ਇਸ ਕਰਕੇ ਨਹੀਂ ਕਰਦੇ in the interest of the security. ਕੋਈ ਹੋਰ ਕੁਐਸਚਨ ਪੁੱਛ ਲਓ ਤਾਂ।
ਤੇ ਜੇਕਰ ਗੱਲ ਕੀਤੀ ਜਾਵੇ ਹੋਰ ਤੁਸੀਂ ਕਿਹੜੇ ਕਿਹੜੇ ਜੇ ਨਾਲ ਆਪਣੇ ਨਾਲ ਡਿਪਾਰਟਮੈਂਟਸ ਦਾ ਸਹਿਯੋਗ ਲਿਆ?
ਬਾਕੀ ਇੱਕ ਐਡਮਿਨਿਸਟ੍ਰੇਸ਼ਨ ਹੁੰਦੀ ਹੈ, ਡਿਪਲੋਇਮੈਂਟ ਜਿਹੜੀ ਹੈਗੀ ਫੋਰਸ ਦੀ ਸਾਡੀ ਨਾਲ ਹੁੰਦੀ ਹੈ ਤੇ ਬਾਕੀ ਡਿਪਾਰਟਮੈਂਟਸ ਦੇ ਵਿੱਚੋਂ ਕਾਫੀ ਲੋਕ ਹੁੰਦੇ ਨੇ ਜਿਹੜੇ ਸਿਵਲ ਸਟਾਫ ਦੇ ਹੁੰਦੇ ਨਾਲ ਜਾਂਦੇ ਨੇ ਤੇ me and SSP Sahib have been moving around and seeing, supervising the deployment, ਕਿਤੇ ਕਿਸੇ ਨੂੰ ਪ੍ਰੋਬਲਮ ਤਾਂ ਨਹੀਂ ਆ ਰਹੀ, ਕਿਸੇ ਵੋਟਰ ਨੂੰ ਕੋਈ ਪ੍ਰੋਬਲਮ ਆ ਰਹੀ ਹੋਵੇ, ਕਿਤੇ ਕੋਈ ਮਲਫੰਕਸ਼ਨਿੰਗ ਹੋ ਰਹੀ ਹੋਵੇ, ਕਿਸੇ ਵੀ ਤਰ੍ਹਾਂ ਦੀ ਨਿਊਸੈਂਸ ਹੋਵੇ, ਉਹਨੂੰ ਨਿਊਟਰਲਾਈਜ਼ ਕਰਨ ਲਈ ਅਸੀਂ ਸਾਰੇ ਪ੍ਰਬੰਧ ਕੀਤੇ ਹੋਏ ਸੀ।
ਜਿਵੇਂ ਹਰ ਵਾਰ ਕਿਹਾ ਜਾਂਦਾ ਜੀ, ਨਸ਼ਾ ਤੇ ਪੈਸੇ ਦੀ ਕੋਈ ਵੰਡ ਨੂੰ ਲੈ ਕੇ ਕਿਹਾ ਜਾਂਦਾ, ਇਸ ਵਾਰ ਕੋਈ ਐਸਾ ਕੇਸ ਕੋਈ ਸਾਹਮਣੇ ਆਇਆ?
ਇਹੋ ਜਿਹਾ ਕੋਈ ਨੋਟਿਸ ਦੇ ਵਿੱਚ ਨਹੀਂ ਆਇਆ। ਆਇਆ ਹੁੰਦਾ ਤਾਂ ਮੀਡੀਆ ਨੂੰ ਸਾਡੇ ਨਾਲੋਂ ਪਹਿਲਾਂ ਪਤਾ ਲੱਗ ਜਾਂਦਾ, ਕਿਉਂਕਿ ਐਕਟੀਵਿਟੀ ਕਿਤੇ ਵੀ ਹੋਵੇ ਇਹੋ ਜਿਹੀ ਤੇ ECI ਦੀਆਂ ਗਾਈਡਲਾਈਨਸ ਨੇ ਕਿ ਇਹਨੂੰ ਨਿਊਟਰਲਾਈਜ਼ ਕੀਤਾ ਜਾਵੇ, ਖਤਮ ਕੀਤਾ ਜਾਵੇ। ਇਸ ਕਰਕੇ ਅਸੀਂ ਸਾਰੀ ਰਾਤ ਵੀ, ਮੇਰਾ ਮਤਲਬ ਸਾਡੇ ਜਿਹੜੇ ਜਵਾਨ ਹੈ ਤੇ ਆਫੀਸਰ ਹੈ, ਸਾਰੇ ਬਾਹਰ ਰਹਿ ਕੇ ਚੈਕਿੰਗ ਕਰਦੇ ਰਹੇ ਹਾਂ ਸਵੇਰ ਤੋਂ, ਅਰਲੀ ਮਾਰਨਿੰਗ ਤੋਂ ਵੀ, ਕਿਉਂਕਿ ਇਹੋ ਜਿਹੇ ਚਾਂਸਸ ਹੁੰਦੇ ਇੱਕ ਦਿਨ ਪੈਨਲਟੀਮੇਟ ਡੇ, ਇੱਕ ਦਿਨ ਪਹਿਲਾਂ ਕੋਸ਼ਿਸ਼ ਕਰਦੇ ਨੇ ਲੋਕ ਇਹੋ ਜਿਹੇ ਕੰਮ ਕਰਨ ਲਈ, ਪਰ ਅਸੀਂ ਕਾਫੀ ਸਤਰਕ ਸੀਗੇ, ਇਸ ਕਰਕੇ ਕੁਝ ਕਰ ਨਹੀਂ ਪਾਏ।
ਸਰ, ਇੱਕ ਦੋ ਪਿੰਡਾਂ ਦੇ ਵਿੱਚ ਅੱਜ ਸਵੇਰੇ ਜਦੋਂ ਬੂਥ ਲਗਾਉਣ ਤੋਂ ਰੋਕੇ ਗਏ ਸੀ, ਕੋਈ ਕਾਰਵਾਈ ਵਗੈਰਾ ਹੋਈ ਹੈ ਉਹਨਾਂ ਤੇ?
ਕਿਹਦੇ ਬਾਰੇ ਜੀ?
ਇੱਕ ਦੋ ਪਿੰਡਾਂ ਦੇ ਵਿੱਚ ਕੋਈ ਪ੍ਰੋਬਲਮ ਆਈ ਸੀ ਥੋੜੀ ਬਹੁਤ।
ਬੀਜੇਪੀ ਦੇ ਜਿਹੜੇ ਬੂਥ ਨੇ ਜੀ, ਉੱਥੇ ਜਿਹੜਾ ਹੈਗਾ ਕਿਸਾਨਾਂ ਵੱਲੋਂ ਥੋੜਾ ਨੋਕ ਝੋਕ ਹੋਈ ਹੈ।
ਨਹੀਂ, ਅਸੀਂ ਪਹਿਲੇ ਹੀ ਉੱਥੇ ਅਸੀਂ CF ਪਹਿਲੇ ਹੀ ਲਗਾ ਦਿੱਤੀ ਸੀ ਔਰ ਸਾਡੀ ਪੁਲਿਸ ਪਾਰਟੀਆਂ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਆ, ਉਹ ਇਸ ਹਿਸਾਬ ਨਾਲ ਲਗਾਈਆਂ ਗਈਆਂ ਸੀਗੀਆਂ ਕਿ 1 ਮਿੰਟ ਦੇ ਵਿੱਚ ਉਹ ਪਹੁੰਚ ਜਾਂਦੀਆਂ ਸੀਗੀਆਂ। ਇਸ ਕਰਕੇ ਕੋਈ ਪ੍ਰੋਬਲਮ ਆਉਣ ਹੀ ਨਹੀਂ ਦਿੱਤੀ ਹੈ।
Thank you.